ਚੰਗੀ ਗੱਲ ਨਾਲ ਕਾਬੂ ਕਰ ਲੈਣ ਕੋਈ, ਅਸੀਂ ਰੋਕ ਨਹੀਂ ਸਕਦੇ। ਠੀਕ ਹੈ ਜੀ। ਆਹ ਜਿਹੜੇ ਪ੍ਰੋਜੈਕਟ ਬੰਦ ਹੋਣਗੇ, ਬਾਕੀ ਜਿਹੜੀਆਂ ਜ਼ਮੀਨਾਂ ਅਕਵਾਇਰ ਕਰ ਰਹੀ ਸਰਕਾਰ, ਅਸੀਂ ਸਾਡੇ ਨਾਲ ਬਹਿ ਕੇ ਨਿਬੜਦੇ ਨਹੀਂ, ਜ਼ਬਰਦਸਤੀ ਕਬਜ਼ੇ ਲਏ ਨਹੀਂ ਜਾਣੇ। ਬਹਿ ਕੇ ਨਿਬੜੋ, ਕੈਂਪ ਲਾਓ, ਕਹਿੰਦੇ ਕੈਂਪ ਲਾ ਦਾਂਗੇ। ਬਾਕੀ ਤਹਿਸੀਲਾਂ 'ਚ, ਦਫ਼ਤਰਾਂ 'ਚ ਭ੍ਰਸ਼ਟਾਚਾਰ ਆ, ਕਹਿੰਦੇ ਵੱਡੇ ਬੋਰਡ ਲਵਾ ਦਿਓ। ਬੋਰਡ ਲਾ ਕੇ ਲਿਖਿਆ ਹੋਊ ਕਿ ਵਸੀਕਾ ਨਵੀਸ ਨੂੰ ਪੈਸੇ ਦੇ ਕੇ ਰਜਿਸਟਰੀ ਕਰਾਉਣ ਦੀ ਲੋੜ ਨਹੀਂ, ਸਿੱਧਾ ਕਿਸਾਨ ਰਜਿਸਟਰੀ ਲੈ ਕੇ ਜਾਵੇ, ਜਾਂ ਕਿਹੜੀਆਂ ਕਿਹੜੇ ਕਿੰਨੇ ਪੈਸੇ ਆ, ਜੇ ਕੋਈ ਰਿਸ਼ਵਤ ਮੰਗਦਾ ਤੇ ਆਹ ਫੋਨ ਤੇ ਫੋਨ ਨੰਬਰ ਸੀਗਾ, ਇਹ ਤੇ ਆਪਾਂ ਗੱਲ ਕੀਤੀ ਹੈਗੀ ਆ। ਇਹਦੇ ਨਾਲ ਬਾਸਮਤੀ ਦਾ ਰੇਟ ਚਲਾ ਦਿਓ ਵੀ ਇਹ ਕਿਉਂ ਡਿੱਗ ਰਿਹਾ ਵਾ। ਸੋ ਸਾਰਿਆਂ ਮੁੱਦਿਆਂ ਤੇ ਗੱਲ ਕਰਕੇ ਇੱਕ ਪ੍ਰਿੰਸੀਪਲ ਸੈਕਟਰੀ ਟੂ ਸੀਐਮ ਹੁੰਦੇ ਆ, ਜਿਹੜੇ ਮੁੱਖ ਮੰਤਰੀ ਦੇ ਮੁੱਖ ਸਕੱਤਰ ਹੁੰਦੇ ਆ, ਅਫਸਰਾਂ ਦਾ ਮੁੱਖ ਮੰਤਰੀ ਇੱਕ ਅਫਸਰ ਹੁੰਦਾ, ਜਿਨ੍ਹਾਂ ਨੂੰ ਨੌਕਰੀਆਂ ਦਿੱਤੀਆਂ ਸ਼ਹੀਦ ਪਰਿਵਾਰਾਂ ਨੂੰ। ਠੀਕ ਹੈ ਜੀ, ਚਲੋ ਚੈੱਕ ਲਿਆਓ ਜੀ, ਚੈੱਕ ਕਿਹੜੇ ਕਿਹੜੇ ਦੇ ਰਹੇ? ਆਓ ਅੱਗੇ ਕਰ ਦਿਓ ਥੋੜਾ।
ਟੈਲੀਵਾਈਡ ਗੱਲ ਆ।
ਤੁਸੀਂ ਬੋਲ ਦਿਓ ਸਰ।
ਤੇ ਦੂਸਰਾ ਜਸਬੀਰ ਸਿੰਘ ਪੁੱਤਰ ਕੁਲਵੰਤ ਸਿੰਘ, ਮਨਿੰਦਰ ਸਿੰਘ ਪੁੱਤਰ ਬਲਦੇਵ ਸਿੰਘ।
ਠੀਕ ਹੈ ਜੀ, ਤਿੰਨ ਹੋ ਗਏ ਜੀ ਕੰਪਲੀਟ। ਠੀਕ ਹੈ ਜੀ, ਦੂਜੇ ਚੈੱਕ ਲਾਇਓ ਜੀ।
ਸਿੰਘ ਤੇ ਬਲਵਿੰਦਰ ਸਿੰਘ।
ਇਹ ਜ਼ਖਮੀਆਂ ਦੇ ਚੈੱਕ ਹੈ ਜੀ।
ਜਿਹੜੇ ਜ਼ਿਆਦਾ 50% ਤੋਂ ਅਬਵ।
ਅੱਛਾ, ਠੀਕ ਹੈ, ਚਾਰ ਹੋ ਗਏ ਜ਼ਖਮੀ ਵਾਲੇ, 50,000 ਵਾਲੇ। ਠੀਕ ਹੈ ਜੀ, 190 ਵਾਲਾ ਕਲੈਕਟਿਵ। ਦੇਖੋ, ਪ੍ਰਸ਼ਾਸਨ ਨੇ ਜਿਹੜੀ ਗੱਲ ਕਹੀ, ਜਿਹੜੇ ਤਾਂ ਮਸਲੇ ਗਏ ਰਹਿ, ਉਹਨਾਂ ਦੀ ਪ੍ਰਿੰਸੀਪਲ ਸੈਕਟਰੀ, ਜਿਹੜੇ ਪ੍ਰਿੰਸੀਪਲ ਸੈਕਟਰੀ ਟੂ ਸੀਐਮ ਹੁੰਦੇ ਨੇ, ਨਾਲ ਦੋ ਅਧਿਕਾਰੀ ਜਿਹੜੇ ਉੱਚ ਅਧਿਕਾਰੀ ਆ, ਉਹ ਮੀਟਿੰਗ ਕਰ ਲੈਣਗੇ, ਜਿਹੜਾ ਉਹਨਾਂ ਨੂੰ ਲੱਗਿਆ ਜਿੱਥੇ ਸਾਡਾ ਸੀਗਾ। ਬਾਕੀ ਲਗਭਗ ਸ਼ਹੀਦਾਂ ਨੂੰ ਮੁਆਵਜ਼ਾ ਤੇ ਤਿੰਨ ਨੌਕਰੀਆਂ ਕੁਛ ਰਹਿ ਗਏ ਆ, ਕੰਪਲੀਟ ਕਰਤੀਆਂ। ਜ਼ਖਮੀਆਂ ਨੂੰ ਮੁਆਵਜ਼ਾ ਵੀ ਲਗਭਗ ਤਲਵੰਡੀ ਦਸੌਂਧਾ ਸਿੰਘ ਦੀ ਬੱਸ ਪਲਟੀ ਸੀ, 32 ਜ਼ਖਮੀ ਸੀ, 19 ਨੂੰ ਲਗਭਗ 10-10 ਹਜ਼ਾਰ ਨਾਲ 1,19,000 ਦਾ ਚੈੱਕ ਦਿੱਤਾ। ਸਾਢੇ ਤਿੰਨ ਗੰਭੀਰ ਸੀ, ਉਹਨਾਂ ਕਿਸੇ ਨੂੰ ਲੱਖ ਲੱਖ ਦਾ, ਕਿਸੇ ਨੂੰ 50,000 ਦਾ। 14 ਦਾ ਅੱਜ ਅਸੀਂ ਮੈਡੀਕਲ ਕਰਾ ਦਿੱਤਾ। ਉਹ ਕਹਿੰਦੇ ਰਿਪੋਰਟ ਆ ਲੈਣ ਦਿਓ, ਜਿੰਨਾ ਉਹਦੇ 'ਚ ਸਮੱਸਿਆ ਉਹ ਓਨੇ ਪੈਸੇ ਦੇ ਦਾਂਗੇ। ਉਹਨਾਂ ਦੀਆਂ ਪੈਨਸ਼ਨਾਂ ਵੀ ਕਹਿੰਦੇ ਅਸੀਂ ਲਵਾ ਦਿਆਂਗੇ ਜੇ ਹੈਂਡੀਕੈਪਟ ਹੋ ਗਏ, ਜਿਨ੍ਹਾਂ ਦੇ ਹੱਥ ਹੁੱਥ ਕੱਟੇ ਗਏ ਆ। ਔਰ ਇਹਦੇ ਨਾਲ ਦੀ ਨਾਲ ਬਾਕੀ ਮੁੱਦਿਆਂ ਦੇ ਉੱਤੇ ਉਹਨਾਂ ਨੇ ਜਿਵੇਂ ਅੰਮ੍ਰਿਤਸਰ ਦੇ ਪ੍ਰੋਜੈਕਟ ਹੈ, ਤੁਸੀਂ ਸੁਣਦੇ ਦੇਖੋ, ਅਸੀਂ ਆਮ ਪਬਲਿਕ ਲਈ ਵੀ ਕੰਮ ਕਰਦੇ ਹਾਂ। ਆੜਾ ਗੋਲਡਨ ਗੇਟ ਵਾਲਾ ਵਾ, ਇਹਦਾ 15 ਅਕਤੂਬਰ ਤੱਕ ਦੀ ਕੱਟ ਆਫ ਡੇਟ ਲਈ ਵੀ। ਅਸੀਂ ਇਹ ਕਿਹਾ ਵੀ ਤੁਸੀਂ ਸਾਨੂੰ ਕਹਿੰਦੇ ਇੱਥੇ ਪਬਲਿਕ ਰਾਹ 2-2 ਸਾਲ ਹੋ ਗਏ, ਪ੍ਰੋਜੈਕਟ ਹੀ ਨਹੀਂ ਪੂਰੇ ਹੁੰਦੇ।
ਤਾਂ 15 ਅਕਤੂਬਰ ਦੇ ਬਾਕੀ ਪ੍ਰੋਜੈਕਟਾਂ ਬਾਰੇ ਕਹਿੰਦੇ ਸਾਡੇ ਕੋਲ ਕੱਲ ਕੱਟ ਅਪਡੇਟ ਲੈ ਲਿਓ ਵੀ ਕਦੋਂ ਤੱਕ ਇਹ ਕੰਪਲੀਟ ਹੋ ਜਾਣਗੇ। ਪਰਾਲੀ ਵਾਲੇ ਮੁੱਦੇ ਤੇ 60 ਕੁ ਬੈਲਰ ਇਹਨਾਂ ਬਾਹਰੋਂ ਮੰਗਾਏ, ਡੀਸੀ ਸਾਹਿਬ ਕਹਿ ਰਹੇ ਆ। ਅਸੀਂ ਕੋਸ਼ਿਸ਼ ਕਹਿੰਦੇ ਕਰ ਰਹੇ ਹਾਂ ਵੀ ਇਹ ਸਮੱਸਿਆ ਨਾ ਆਵੇ। ਚੱਲ ਠੀਕ ਆ, ਵੱਡਾ ਇਸ਼ੂ ਆ ਇਹ 'ਚ ਪੋਲੀਟੀਕਲ ਜ਼ਿਆਦਾ ਨੇ, ਚਲ ਇਹ ਅਗਲੀ ਗੱਲ ਹੈ। ਭਾਰਤਮਾਲਾ ਯੋਜਨਾ ਤਾਂ ਮੰਨੇ ਆ ਵੀ ਅਸੀਂ ਪੁਲਿਸ ਫੋਰਸਾਂ ਚੜ੍ਹ ਕੇ ਕਬਜ਼ੇ ਨਹੀਂ ਲੈਂਦੇ, ਅਸੀਂ ਕੈਂਪ ਲਾ ਕੇ ਤੁਹਾਡਾ ਮਸਲਾ ਸੋਲੂਸ਼ਨ ਕਰਕੇ ਫਿਰ ਇਹਦੇ ਤੇ ਕੋਈ ਕਾਰਵਾਈ ਕਰਾਂਗੇ, ਜਿਹੜਾ ਉਹਨਾਂ ਵੱਲੋਂ ਡੀਏਪੀ ਤੇ ਇਹ ਤੁਸੀਂ ਵੀ ਨੋਟ ਕਰਿਓ, ਬਕਾਇਦਾ ਵਾ ਐਕਟ ਆ ਵੀ ਹਰ ਦੁਕਾਨਦਾਰ ਲਿਖ ਕੇ ਲਾਊਗਾ ਵੀ ਡੀਏਪੀ ਕਿੰਨੀ ਆ, ਉਹਦੇ ਕੋਲ ਸਟਾਕ ਕਿੰਨਾ, ਕਾਲਾ ਬਾਜ਼ਾਰੀ ਹੁੰਦੀ ਆ। ਉਹ ਕਹਿੰਦੇ ਅਸੀਂ ਸਾਰੇ ਦੁਕਾਨਾਂ ਨੂੰ ਹੁਕਮ ਦੇ ਦਿੱਤੇ ਨੇ, ਲਾਇਸੈਂਸ ਕੈਂਸਲ ਕਰਾਂਗੇ। ਤੁਹਾਡੇ ਵੱਲੋਂ ਵੀ ਨਿਗਾਹ ਰੱਖਣੀ ਚਾਹੀਦੀ ਵੀ ਕਿਹੜੀ ਦੁਕਾਨ ਤੇ ਡੀਏਪੀ ਬਾਹਰ ਲਿਖੀ ਆ ਮਿਲਣ ਵਾਲੀ ਤਾਂ ਬਲੈਕ ਹੁੰਦੀ ਆ, ਕਿਉਂਕਿ ਡੀਏਪੀ ਕੇਂਦਰ ਘੱਟ ਕਰ ਰਿਹਾ, ਮੰਗ ਜ਼ਿਆਦਾ ਵਾ। ਅਸੀਂ ਬਾਸਮਤੀ ਤੇ ਕਿਹਾ ਵੀ ਰੇਟ ਡਿੱਗ ਪਿਆ, ਹੁਣ ਤਾਂ ਐਕਸਪੋਰਟ ਡਿਊਟੀ ਵੀ ਨਹੀਂ ਹੈਗੀ, ਤੇ ਮੁੱਖ ਮੰਤਰੀ ਪੰਜਾਬ ਕਹਿੰਦੇ ਸੀ 3200 ਤੋਂ ਰੇਟ ਹੇਠਾਂ ਨਹੀਂ ਆਉਂਦੇਗੇ, ਤੇ ਕੱਲ ਬਾਸਮਤੀ 23-2400 ਨੂੰ ਵਿਕੀ ਆ ਸੁਪਰ ਫਾਈਨ ਕਿਸਮ, ਉਹਦੇ ਤੇ ਕਹਿੰਦੇ ਅਸੀਂ ਕਰਾਉਂਦੇ ਆ ਜੀ ਇਹਦੀ ਗੱਲ, ਠੀਕ ਆ। ਤੋ ਇਸ ਤਰੀਕੇ ਨਾਲ ਜਿੰਨੇ ਮੁੱਦਿਆਂ ਤੇ ਉਹ ਕੁਝ ਮੁੱਦੇ ਉਹਨਾਂ ਦੇ ਹੱਥ 'ਚ ਨਹੀਂ ਹੈਗੇ, ਪਰ ਜਿਹੜੇ ਉਹਨਾਂ ਦੇ ਲੈਵਲ ਦੇ ਸੀ ਉਹ ਅਸੀਂ ਕਰਾਤੇ। ਨਸ਼ਿਆਂ ਤੇ ਅਸੀਂ ਸਿੱਧਾ ਸਿੱਧਾ ਸਪਸ਼ਟ ਕਹਿਤਾ ਐਸਐਸਪੀ ਸਾਹਿਬ ਨੂੰ ਵੀ ਤੁਹਾਡਾ ਕੋਈ ਨਸ਼ਾ ਬੰਦ ਨਹੀਂ ਹੈ, ਨਾ ਨਸ਼ੇ ਵਾਲੇ ਮੁੱਦੇ ਤੇ ਅਸੀਂ ਸੰਤੁਸ਼ਟ ਹਾਂ ਤੁਹਾਡੀ ਕਾਰਵਾਈ ਤੋਂ। ਇਹ ਕੱਲਾ ਪੁਲਿਸ ਦੀ ਡਾਂਗ ਨਾਲ ਹੀ ਨਹੀਂ ਨਸ਼ੇ ਬੰਦ ਹੁੰਦੇ। ਤੁਸੀਂ ਜਿਹੜੇ ਨੌਜਵਾਨ ਨਸ਼ੇ ਪੀੜਤ ਨੇ ਉਹਨਾਂ ਦਾ ਹਸਪਤਾਲ ਤੇ ਇੰਤਜ਼ਾਮ ਕਰੋ, ਕਿਉਂਕਿ ਪ੍ਰਾਈਵੇਟ ਹਸਪਤਾਲ 2-2 ਲੱਖ ਰੁਪਈਆ ਲੈ, ਮਾਪੇ ਚਾਹੁੰਦੇ ਇਲਾਜ ਕਰਾਉਣਾ, ਪਰ 2 ਲੱਖ ਕਿਹੜਾ ਦੇਵੇ? ਤਾਂ ਤੁਸੀਂ ਇਲਾਜ ਦਾ ਪ੍ਰਬੰਧ ਕਰੋ ਤਾਂ ਜੋ ਬੰਦੇ ਨੂੰ ਇਲਾਜ ਕਰਾ ਕੇ ਰੁਜ਼ਗਾਰ ਦੇ ਕੇ, ਰੁਜ਼ਗਾਰ ਵੀ ਨਾਲ ਜੁੜਿਆ ਹੈ। ਨਸ਼ਾ ਬਹੁਤ ਸਾਰਾ ਸਮੱਸਿਆ ਜੁੜੀ ਆ, ਉਹ ਮੰਨਦੇ ਵੀ ਹੈ ਵੀ ਗੱਲ ਤਾਂ ਠੀਕ ਹੈ, ਬਹੁ ਪੱਖੀ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਚੋਰੀਆਂ ਠੱਗੀਆਂ ਬਾਰੇ ਇਹ ਸਪਸ਼ਟ ਕਰਤਾ, ਅੰਮ੍ਰਿਤਸਰ ਦਿਹਾਤੀ ਖਾਸ ਕਰਕੇ ਜ਼ਿਆਦਾ ਅਸੀਂ ਜਾਣ ਰਹੇ ਹਾਂ ਵੀ ਜਾਂ ਸਿਟੀ 'ਚ ਵੀ ਸਾਨੂੰ ਪਤਾ ਵੀ ਕੋਈ ਕੰਟਰੋਲ ਨਹੀਂ ਹੈਗਾ ਤੁਹਾਡਾ, ਤੇ ਅਸੀਂ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਇਸ ਕਿਸਮ ਦੀ ਕਾਰਵਾਈ ਕਰੇ, ਥੋੜਾ ਨਸ਼ਾ ਤੇ ਕ੍ਰਾਈਮ ਕੰਟਰੋਲ 'ਚ ਰਹੇ। ਚਲੋ ਹੁਣ ਅਸੀਂ ਉਹਨਾਂ ਨੂੰ ਸੱਦ ਕੇ ਇਹ ਸਾਰੀਆਂ ਗੱਲਾਂ ਜਿਹੜੀਆਂ ਮੈਂ ਬੋਲੀਆਂ, ਇਹ ਡੀਸੀ ਸਾਹਿਬ ਆ ਬਕਾਇਦਾ ਮੰਚ ਤੋਂ ਕਹਿਣਗੇ। ਸਾਡਾ ਇੱਕ ਤਰੀਕਾ ਜਥੇਬੰਦੀ ਸੀ ਇਕੱਲੇ ਆਪਣੇ
ਯਾਨੀ ਕਿ ਫਿਲਹਾਲ ਜਿਹੜਾ ਰੇਲ ਰੋਕੋ ਅੰਦੋਲਨ ਨੂੰ ਟਾਲ ਦਿੱਤਾ ਗਿਆ।
ਹਾਂ, ਫਿਲਹਾਲ ਉਹ ਅਸੀਂ ਚਾਹੁੰਦੇ ਨਹੀਂ ਸੀ, ਦੇਖੋ ਸਪਸ਼ਟ ਕਰਦੇ ਹਾਂ ਵੀ ਅਸੀਂ ਨਹੀਂ ਸੀ ਚਾਹੁੰਦੇ ਰੇਲਾਂ ਜਾਮ ਕਰੀਏ। ਅਸੀਂ ਸਪਸ਼ਟ ਕਿਹਾ ਸੀ ਵੀ ਸਾਨੂੰ ਮਜਬੂਰ ਨਾ ਕਰਿਓ। ਅਸੀਂ ਨਹੀਂ ਚਾਹਾਂਗੇ ਵੀ ਇੱਕ ਬੰਨੇ ਐਡਾ ਵੱਡਾ ਮੋਰਚਾ ਲੱਗਾ ਹੋਇਆ ਤੇ ਅੱਜ ਜਿਵੇਂ ਖੱਟੜ ਸਾਹਿਬ ਨੇ ਬਿਆਨ ਦਿੱਤਾ ਵੀ ਅਸੀਂ ਰਾਹ ਬੰਦ ਕਰਕੇ ਰਹਿਣਾ, ਉਹ ਪਹਿਲੋਂ ਰਸਤੇ ਬੰਦ ਆ, ਸਾਨੂੰ ਰੇਲ ਤੇ ਬਹਿਣਾ ਪਏ। ਜੇ ਸਾਨੂੰ ਮਜਬੂਰ ਕਰੋਗੇ ਤੇ ਰੇਲ ਤੇ ਬਹਾਂਗੇ। ਅਸੀਂ ਟੈਂਟ ਵੀ ਥੱਲੇ ਲਾਇਆ ਹੈ ਵੀ ਵੇਟ ਕਰਾਂਗੇ, ਇੰਤਜ਼ਾਰ ਕਰਾਂਗੇ, ਮੀਡੀਆ ਥਰੂ ਮੈਸੇਜ ਲੋਕਾਂ 'ਚ ਕਨਵੇ ਕਰਾਂਗੇ ਵੀ ਕੱਲ ਸਾਨੂੰ ਨਾ ਕਹੋ ਵੀ ਅਸੀਂ ਰੇਲਾਂ ਜਾਮ ਕਰਦੇ ਅੱਜ।
ਹੁਣ ਡੀਸੀ ਇੱਥੇ ਖੁਦ ਪਹੁੰਚ ਰਹੇ?
ਹਾਂ, ਡੀਸੀ ਸਾਹਿਬ ਤਾਂ ਆਏ ਹੋਏ 2 ਘੰਟੇ ਹੋ ਗਏ, 2 ਘੰਟੇ ਉਹਨਾਂ ਨਾਲ ਮੀਟਿੰਗ ਚੱਲੀ ਆ। ਉਹ ਸਾਡੀ ਮੀਟਿੰਗ ਦਾ ਵੇਟ ਕਰ ਰਹੇ ਸੀ ਵੀ ਮੀਟਿੰਗ ਕਰਕੇ ਸਾਨੂੰ ਦੱਸ ਦਿਓ, ਅਸੀਂ ਆ ਕੇ ਇੱਥੋਂ ਸਪਸ਼ਟ ਕਰ ਜਾਂਦੇ ਆ। ਤਾਂ ਜਦੋਂ ਉਹ ਪ੍ਰਪੋਜ਼ਲ ਬੋਲ ਦੇਣਗੇ ਫਿਰ ਪੱਕੀ ਹੋ ਜਾਊਗੀ। ਕੁਛ ਉਹ ਨੌਕਰੀਆਂ ਦੇ ਲੈ ਕੇ ਆਏ ਨੇ ਐਲਾਨ, ਕੁਝ ਚੈੱਕਸ ਲੈ ਕੇ ਆਏ ਨੇ, ਉਹ ਤੁਹਾਡੇ ਸਾਹਮਣੇ ਅਸੀਂ ਪ੍ਰੈਸ ਦੇ ਸਾਹਮਣੇ ਤੁਹਾਡੇ ਸਾਹਮਣੇ ਕਰਾਂਗੇ।
ਠੀਕ ਠੀਕ ਹੈ, thank
ਧੰਨਵਾਦ।
ਚਲੋ ਯਾਰ, ਹਾਂਜੀ ਮੈਮ।
ਹਾਂਜੀ, ਸੋ
ਹਾਂਜੀ ਸਰ, ਮੈਮ, ਕੀ ਕਹਿਣਾ ਚਾਹੋਗੇ ਜੋ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਰੇਲ ਅੰਦੋਲਨ ਨੂੰ ਲੈ ਕੇ, ਕੀ ਸਹਿਮਤੀ ਬਣੀ ਹੈ ਜੀ ਹੁਣ ਤੱਕ?
ਐਕਚੁਅਲੀ ਇਹਨਾਂ ਦੇ ਕੋਈ ਲੌਂਗ ਪੈਂਡਿੰਗ ਜਿਹੜੇ ਕੁਝ ਕੇਸਿਸ ਸੀਗੇ, ਜਿਹੜੇ ਕਿ ਸ਼ੰਭੂ ਬਾਰਡਰ ਦੇ ਵਿੱਚ ਕੁਝ ਕਿਸਾਨਾਂ ਨੇ ਪਾਰਟਿਸਿਪੇਟ ਕੀਤਾ ਸੀਗਾ, ਉਹਨਾਂ ਨੂੰ ਨੌਕਰੀ, ਕੁਛਾਂ ਨੂੰ ਨੌਕਰੀ ਤੇ ਕੁਛਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਸੀਗਾ। ਉਹ ਚੀਜ਼ ਅਸੀਂ ਸੌਰਟ ਆਊਟ ਕਰਾ ਦਿੱਤੀ ਹੈਗੀ ਹੈ। ਪਲੱਸ ਇਹਨਾਂ ਦੀ ਹੋਰ ਵੀ ਕੁਝ ਮੰਗਾਂ ਸੀਗੀਆਂ, ਜਿੱਦਾਂ ਕਿ ਬਾਸਮਤੀ ਦੀ ਜਿਹੜੀ ਪ੍ਰਾਈਸ ਹੈਗੀ ਆ, ਉਹ ਉਹਨਾਂ ਨੂੰ ਸਹੀ ਦਾਮ ਨਹੀਂ ਮਿਲ ਰਿਹਾ ਹੈਗਾ ਹੈ, ਜਾਂ ਜਿਹੜੇ ਭਾਰਤਮਾਲਾ ਵਾਲੇ ਪ੍ਰੋਜੈਕਟਸ ਨੇ ਉਹ ਕੁਝ ਡਿਲੇ ਹੈਗੀ ਹੈ ਤੇ ਕੁਝ ਇਹਨਾਂ ਨੂੰ ਰੇਟਸ ਦੇ ਨਾਲ ਵੀ ਸਹਿਮਤੀ ਨਹੀਂ ਹੈਗੀ ਹੈ ਭਾਰਤਮਾਲਾ ਪ੍ਰੋਜੈਕਟਸ ਦੇ ਵਿੱਚ। ਤੇ ਕੁਝ ਜਿਹੜੇ ਸਾਡੇ ਜ਼ਿਲ੍ਹੇ ਦੇ ਵਿੱਚ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜੇ ਕੁਝ ਸੜਕਾਂ ਹੈਗੀਆਂ, ਉਹ ਕੁਝ ਚਿਰ ਤੋਂ ਪੈਂਡਿੰਗ ਜਾ ਰਹੀਆਂ ਹੈਗੀਆਂ, NHAI ਦੇ ਖਾਤੇ 'ਚ ਬੋਲਦੀਆਂ ਨੇ। ਸੋ ਇਹ ਕਾਫੀ ਚੀਜ਼ਾਂ। ਇੱਕ ਇਹਨਾਂ ਦੀ ਬੱਸ ਜਿਹੜੀ ਸੀਗੀ ਇੱਕ ਪਿੰਡ ਦੀ, ਉਹ ਜਦੋਂ ਵਾਪਸ ਪਰਤ ਰਹੀ ਸੀਗੀ ਅੰਦੋਲਨ ਤੋਂ, ਉਦੋਂ ਉਹਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਕੁਝ ਲੋਕ ਕਾਫੀ ਜ਼ਖਮੀ ਹੋ ਗਏ ਸੀਗੇ। ਉਹਨਾਂ ਦੀ ਮਾਲੀ ਮਦਦ ਲਈ ਇਹਨਾਂ ਦੀ ਕੁਝ ਡਿਮਾਂਡ ਸੀਗੀਆਂ। ਸੋ ਅਸੀਂ ਲਗਭਗ ਤੁਸੀਂ ਦੇਖਿਆ ਹੀ ਹੈਗਾ, ਅਸੀਂ ਰਿਜ਼ੋਲਵ ਕਰਾ ਦਿੱਤੀ ਹੈ। ਖਾਸ ਕਰਕੇ ਅਸੀਂ ਸਟਬਲ ਬਰਨਿੰਗ ਤੇ ਇਹਨਾਂ ਨੂੰ ਇਨਕਰੇਜ ਕੀਤਾ ਹੈ ਕਿ ਇਹ ਜਿਹੜੀ ਪਰਾਲੀ ਹੈ ਨਾ ਸਾੜਨ। ਉਹਦੇ ਲਈ ਅਸੀਂ ਜਿਹੜੇ 100 ਛੋਟੇ ਕਿਸਾਨ ਹੈਗੇ 2.5 ਏਕੜ ਤੋਂ ਘੱਟ ਵਾਲੇ, ਉਹਨਾਂ ਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅਸੀਂ ਆਪ ਆਪਣੀ ਐਗਰੀਕਲਚਰ ਡਿਪਾਰਟਮੈਂਟ ਦੇ ਨਾਲ ਮਿਲ ਕੇ ਉਹਨਾਂ ਦੀ ਪਰਾਲੀ ਦੀ ਸਾਂਭ ਸੰਭਾਲ ਕਰ ਰਹੇ ਹਾਂ। ਤੇ ਅਸੀਂ ਇਹਨਾਂ ਨੂੰ ਅੱਜ ਹੈਲਪਲਾਈਨ ਨੰਬਰਸ ਵੀ ਸਾਰੇ ਨੋਟ ਕਰਾਏ ਹੈ ਕਿ ਜੇ ਇਹਨਾਂ ਨੂੰ ਮਸ਼ੀਨ ਦੀ ਲੋੜ ਹੈ, ਉਹ ਜ਼ਰੂਰ ਸਾਨੂੰ ਫੋਨ ਕਰਨ। ਤੁਸੀਂ ਦੇਖਿਆ ਹੀ ਹੋਣਾ ਹੈ, ਹੁਣ ਤੱਕ ਜਿੰਨੇ ਵੀ ਹੈਲਪਲਾਈਨ ਨੰਬਰ ਤੇ ਸਾਨੂੰ ਕਾਲ ਆਏ ਹੈ, ਅਸੀਂ ਉਹਨਾਂ ਨੂੰ ਮਸ਼ੀਨਾਂ ਪ੍ਰੋਵਾਈਡ ਕਰਾ ਰਹੇ ਹੈਗੇ ਹਾਂ।
ਮੈਮ, ਹੁਣ ਧਰਨੇ ਦਾ ਕੀ ਬਣਿਆ ਜੀ?
ਇਹ ਚੱਕਿਆ ਜਾਏਗਾ ਜੀ,
ਤੇ ਧਰਨਾ ਉੱਠਿਆ ਨਹੀਂ ਹਲੇ?
ਮੈਮ, ਕਿੰਨੀਆਂ ਮੰਗਾਂ ਹੈਗੀਆਂ ਸੀ ਉਹਨਾਂ?
ਚੱਕਿਆ ਜਾਏਗਾ ਜੀ, ਤੁਸੀਂ ਦੇਖ ਲਿਓ।
ਮੈਮ, ਇਹ ਚੈੱਕ ਵੀ ਵੰਡੇ ਗਏ ਤੇ ਕਿੰਨੀਆਂ ਨੌਕਰੀਆਂ
ਹਾਂਜੀ
ਕਿੰਨੇ
ਵੰਡੀਆਂ ਗਈਆਂ?
ਕਿੰਨੇ ਚੈੱਕ ਦਿੱਤੇ ਤੇ
ਚੈੱਕ ਵੰਡੇ ਗਏ ਤੇ
ਜੀ,
ਕਿੰਨੀਆਂ ਨੌਕਰੀਆਂ ਦਿੱਤੀਆਂ ਗਈਆਂ?
ਨੌਕਰੀਆਂ ਕਿੰਨੀਆਂ ਵੰਡੀਆਂ?
ਨੌਕਰੀਆਂ ਜਿਹੜੀਆਂ ਸੀਗੀਆਂ ਉਹ ਤਿੰਨ ਸੀਗੀਆਂ ਜਿਹੜੀ ਪੈਂਡਿੰਗ ਸੀਗੀਆਂ, ਤੇ ਜਿਹੜੇ ਮੈਂ ਦੱਸਿਆ ਸੀਗਾ ਕੰਪਨਸੇਸ਼ਨ ਦੇ ਕੇਸ ਸੀਗੇ, ਉਹ ਦੋ ਸੀਗੇ, ਉਹ ਉਹਨਾਂ ਨੂੰ ਚੈੱਕ ਦੇ ਦਿੱਤੇ ਗਏ ਸੀਗੇ।
ਨੌਕਰੀਆਂ ਕਿੰਨੀਆਂ?
ਤੇ ਜਿਹੜੇ ਕੋਈ ਅਸੀਂ ਮਾਲੀ ਸਹਾਇਤਾ ਕੀਤੀ ਹੈ ਹਮਦਰਦੀ ਰੱਖਦੇ ਹੋਏ, ਜਿਨ੍ਹਾਂ ਦੀ ਐਂਪਿਊਟੇਸ਼ਨ ਵਗੈਰਾ ਜਾਂ ਜ਼ਿਆਦਾ ਹੀ ਉਹਨਾਂ ਦੀ ਜ਼ਖਮੀ ਹਾਲਤ ਸੀਗੀ, ਉਹਨਾਂ ਨੂੰ ਅਸੀਂ ਚਾਰ ਲੋਕਾਂ ਨੂੰ ਅੱਜ ਮਾਲੀ ਸਹਾਇਤਾ ਜਿਹੜੀ ਹੈ ਦਿੱਤੀ ਹੈਗੀ ਹੈ। ਤੇ ਇੱਕ ਜਿਹੜੇ ਜਣੇ ਦਾ ਇਲਾਜ ਵੀ ਚੱਲਦਾ, ਅਸੀਂ ਆਪ ਆਫਰ ਵੀ ਇਹ ਕੀਤੀ ਹੈਗੀ ਕਿ ਅੱਜ ਕੱਲ੍ਹ ਉਹ ਪ੍ਰੋਸਥੈਟਿਕ ਲਿੰਬਸ ਆਉਂਦੇ ਹੈ, ਕਿਸੇ ਨੂੰ ਲੋੜ ਨਹੀਂ ਹੈਗੀ ਕਿ ਉਹ ਐਂਪਿਊਟੇਸ਼ਨ ਨਾਲ ਜਿਉਣ ਆਪਣੀ ਜ਼ਿੰਦਗੀ, ਉਹ ਵਧੀਆ ਆਪਣੀ ਜ਼ਿੰਦਗੀ ਜਿਹੜੀ ਹੈ ਬਤੀਤ ਕਰ ਸਕਦੇ। ਸੋ ਅਸੀਂ ਰੈੱਡ ਕਰਾਸ ਰਾਹੀਂ ਉਹਨਾਂ ਨੂੰ ਪ੍ਰੋਸਥੈਟਿਕ ਲਿੰਬਸ ਦੇ ਵਿੱਚ ਹੈਲਪ ਕਰਾਵਾਂਗੇ ਨਾਲ।
ਮੈਮ, ਇੱਕ ਤੁਹਾਡੇ ਵੱਲੋਂ ਅਪੀਲ ਕੀਤੀ ਗਈ ਆ ਕਿ ਕਿਸਾਨਾਂ ਦੀ ਮਹੀਨੇ ਬਾਅਦ ਮੀਟਿੰਗ ਹੋਣੀ ਚਾਹੀਦੀ ਹੈ, ਜਿਹੜੀਆਂ ਇਹਨਾਂ ਦੀ ਮੰਗਾਂ ਹੋਣਗੀਆਂ ਉਹ ਜਲਦੀ ਪੂਰੀਆਂ ਹੋ ਜਾਣ, ਧਰਨੇ ਪ੍ਰਦਰਸ਼ਨ ਨਾ ਕਰਨੇ ਪੈਣ।
ਜੀ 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 ਜੀ, ਮੈਨੂੰ ਲੱਗਦਾ ਹੈ ਕਿ ਇਹ ਬਿਹਤਰ ਇੱਕ ਜਿਹੜੀ ਗੱਲਬਾਤ ਹੈ ਉਹ ਮੰਥਲੀ ਸਾਡੀ ਜੇ ਹੋ ਜਾਂਦੀ ਹੈ ਤਾਂ ਇਹ ਵਧੀਆ ਗੱਲ ਹੈ, because ਕੁਝ ਕੁਝ ਲੋਕਲ ਇਸ਼ੂਜ਼ ਹਮੇਸ਼ਾ ਜਿਹੜੇ ਰਹਿੰਦੇ ਹੁੰਦੇ ਹੈ, ਉਹ ਸਾਡੇ ਧਿਆਨ 'ਚ ਆਉਂਦੇ ਰਹਿਣਗੇ ਤੇ ਕੋਈ ਪੈਂਡੈਂਸੀ ਨਾ ਸਾਡੇ ਵੱਲ ਹੋਊਗੀ, ਨਾ ਇਹਨਾਂ ਨੂੰ ਇੱਦਾਂ ਕੋਈ ਫੀਲਿੰਗ ਆਏਗੀ ਕਿ ਇਹਨਾਂ ਦੀ ਇਹ ਚੀਜ਼ਾਂ ਪੈਂਡਿੰਗ ਰਹਿ ਗਈਆਂ। ਤਾਂ ਮੇਰੇ ਹਿਸਾਬ ਨਾਲ ਇਹ ਜਿਹੜੀ ਮੰਥਲੀ ਮੀਟਿੰਗ ਹੈ ਬਹੁਤ ਵਧੀਆ ਇੱਕ ਚੀਜ਼ ਹੈ, ਜਿਹੜੀ ਕਿ ਇਹ ਜੇ ਹੋ ਜਾਵੇ ਸਾਰਿਆਂ ਦੀ ਭਲਾਈ ਹੋਵੇਗੀ। ਇੱਕ ਮੈਂ ਗੱਲ ਹੋਰ ਦੱਸਣਾ ਚਾਹੁੰਦੀ ਹਾਂ, ਡੀਏਪੀ ਵਾਲਾ ਬਹੁਤ ਹੀ ਇੱਕ ਇੰਪੋਰਟੈਂਟ ਮੁੱਦਾ ਹੈਗਾ। ਸਾਡਾ ਇੱਕ ਕੰਟਰੋਲ ਰੂਮ ਜ਼ਿਲ੍ਹੇ ਦੇ ਵਿੱਚ ਬਣਿਆ ਹੋਇਆ ਹੈ ਤੇ ਜੇਕਰ ਕਿਸੇ ਨੂੰ ਵੀ ਕੋਈ ਕੰਪਲੇਂਟ ਹੈ, ਤੁਸੀਂ ਕੰਟਰੋਲ ਰੂਮ 'ਚ ਉਹ ਕੰਪਲੇਂਟ ਦਰਜ ਕਰਾ ਸਕਦੇ ਹੋ। ਅਸੀਂ ਡੀਪੀਆਰ ਰਾਹੀਂ ਸਾਰੇ ਨੰਬਰ ਜਿਹੜੇ ਹੈ ਦੇ ਚੁੱਕੇ ਹਾਂ ਤੇ ਇਹ ਲਾਜ਼ਮੀ ਕੀਤਾ ਗਿਆ ਹੈਗਾ ਸਾਡੇ ਜ਼ਿਲ੍ਹੇ ਦੇ ਵਿੱਚ ਕਿ ਹਰੇਕ ਦੁਕਾਨ ਦੇ ਉੱਤੇ ਇਹ ਡਿਸਪਲੇ ਕੀਤਾ ਜਾਵੇਗਾ ਕਿ ਕਿੰਨੀ ਮਾਤਰਾ ਦੇ ਵਿੱਚ ਉੱਥੇ ਡੀਏਪੀ, ਯੂਰੀਆ ਵਗੈਰਾ ਹੈਗੀ।
ਬਿਲਕੁਲ ਜੀ, ਸਹਿਮਤੀ ਜਿਹੜੀ ਬਣੀ ਆ ਤੇ।